ਉਹ ਮਾਤਾ, ਗੱਪੀ ਲੰਗੜੇ ਕੇ ਘਰ ਇਹੀ ਆ?
ਹਾਂ ਹਾਂ ਪੁੱਤ, ਲੰਘਿਆ ਇਹੀ ਐ।
ਉਹ ਮਾਤਾ, ਵਧਾਈਆਂ ਤੁਹਾਨੂੰ।
ਬੇ ਕਾਹਦੀਆਂ ਪੁੱਤ?
ਉਹ ਮਾਤਾ, ਖੁਸ਼ੀ ਦੀ ਖਬਰ ਆ, ਤੁਹਾਡੀ ਲਾਟਰੀ ਨਿਕਲੀ ਆ।
ਜਾ ਨੀ ਕੁੜੀਏ, ਕੁਰਸੀ ਲਿਆ ਖੜੀ ਹੋ ਕੇ।
ਆ ਜੀ, ਕੁਰਸੀ ਤੇ ਬਹਿ ਜਾਓ।
ਉਹ ਮਾਤਾ, ਤੁਹਾਡੀ 50 ਲੱਖ ਦੀ ਲਾਟਰੀ ਨਿਕਲੀ।
ਅਸੀਂ ਤਾਂ ਜੀ ਕੋਈ ਲਾਟਰੀ ਨਹੀਂ ਪਾਈ, ਸਾਡੀ ਕਾਹਦੀ ਲਾਟਰੀ ਨਿਕਲ ਆਈ?
ਚੁੱਪ ਕਰ ਨੀ ਤੂੰ। ਹਾਂ ਹਾਂ ਪੁੱਤ, ਮੈਂ ਪਾਈ ਆ, ਬੱਸ ਅੱਡੇ 'ਚ ਪਾਈ ਆ ਮੈਂ, ਇਹਨਾਂ ਜਵਾਕਾਂ ਨੂੰ ਕੀ ਪਤਾ।
ਉਹ ਹੋਰ ਮਾਤਾ, ਇਹੀ ਤਾਂ ਮੈਂ ਕਹੀ ਜਾਨਾ, ਪਾਈ ਆ ਭਾਈ ਲਾਟਰੀ, ਉਹੀ ਲਾਟਰੀ ਆ ਮਾਤਾ ਤੁਹਾਡੀ 50 ਲੱਖ ਰੁਪਏ ਵਾਲੀ। ਆ ਲੈ ਮਾਤਾ, 50,000 ਰੁਪਇਆ ਆ ਫੜ। ਹੁਣ ਮੈਂ ਤੈਨੂੰ ਗੱਲ ਦੱਸਦਾ, ਇਹ ਠੱਗੀ ਠੋਰੀ ਵਾਲਾ ਕੰਮ ਨਹੀਂ ਹੈਗਾ ਇਹ। ਤੁਹਾਡਾ 50 ਲੱਖ ਪੂਰਾ ਕਰਨਾ, 50,000 ਦਾ ਤੁਹਾਨੂੰ ਮੈਂ ਪਹਿਲਾਂ ਦਿੰਨਾ ਵੀ ਤੁਹਾਨੂੰ ਯਕੀਨ ਹੋਵੇ, ਕੋਈ ਐ ਨਹੀਂ ਹੈਗਾ ਮੋਬਾਈਲਾਂ ਤੇ ਲੋਕ ਲੁੱਟਦੇ ਫਿਰਦੇ ਨੇ ਮਾਤਾ, ਉਹ ਕੰਮ ਨਹੀਂ ਹੈਗਾ ਆਪਣਾ ਇਹ। ਬਾਕੀ ਪੈਸੇ ਤੁਹਾਨੂੰ ਤੜਕੇ 10 ਵਜੇ ਬੈਂਕ ਜਾ ਕੇ ਲੈ ਜੀਂ, ਨਾਲ ਲਿਆਈਂ ਮੁੰਡੇ ਨੂੰ ਕਿਸੇ ਨੂੰ। ਆਹ ਫੜ 50,000 ਰੁਪਏ ਦੀ ਗੁੱਟੀ, ਲਾ ਮੱਥੇ ਨਾਲ ਮਾਤਾ।
ਲਿਆ ਪੁੱਤ, ਲਿਆ, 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 ਲੈ ਨੀ ਕੁੜੀਏ, ਗਿਣ ਨੀ, ਮੈਂ ਆਖਿਆ ਸੀ ਪਰਚੀ ਪਾਈ ਐ।
ਪਾਈ ਆ, ਲੈ ਹੋਰ ਮਾਤਾ, ਪਾਈ ਆ। ਗਿਣ ਭਾਈ, ਲੈ ਕਰੀਏ ਸਾਈਨ। ਇਹ ਆਪਾਂ ਨੂੰ ਉੱਥੇ ਸਾਨੂੰ ਭਾਈ ਦਿਖਾਉਣਾ ਪੈਂਦਾ, ਇੱਕ ਨੰਬਰ ਦਾ ਕੰਮ ਆ ਮਾਤਾ ਇਹ। ਸਾਨੂੰ ਇਹ ਜਿਹੜੇ ਤੁਹਾਡੇ ਸਾਈਨ ਕਰਾਵਾਂਗੇ ਹੁਣ ਆਪਾਂ, ਆਪਣਾ ਗੱਪੀ ਲੰਗੜੇ ਦੇ ਨਾਂ ਤੇ ਹੀ ਆ ਨਾ ਮਾਤਾ?
ਹਾਂ, ਹਾਂ।
ਹਾਂ, ਲੈ। ਤੂੰ ਕਰ ਦੇਂਗੀ ਸਾਈਨ ਕੇ?
ਨਾ ਪੁੱਤ, ਮੈਂ ਤਾਂ ਅੰਗੂਠਾ ਲੱਗੂ।
ਲੈ ਭਾਈ, ਤੂੰ ਕਰ ਲੈ, ਲੈ, ਲੈ। ਇਹ ਦਿਖਾਉਣੇ ਪੈਂਦੇ ਆ ਮਾਤਾ ਸਾਨੂੰ, ਇਹ ਇੱਕ ਨੰਬਰ ਦਾ ਕੰਮ ਆ, ਇਹ ਸਾਨੂੰ ਉੱਥੇ ਦਿਖਾਉਣੇ ਪੈਣਗੇ। ਹੁਣ ਤੜਕੇ 10 ਵਜੇ ਨੂੰ ਐਂ ਕਰਿਓ, ਤੜਕੇ 10 ਵਜੇ ਨੂੰ ਮੁੰਡੇ ਨੂੰ ਨਾਲ ਲੈ ਕੇ ਆ ਜੀਂ, ਚੰਗਾ? ਬਾਕੀ ਤੁਹਾਡਾ 50 ਲੱਖ ਪੂਰਾ ਹੋ ਜੂ ਉੱਥੇ ਬੈਂਕ 'ਚ, ਚੰਗਾ? ਚੱਲ ਮੈਂ ਐਂ ਕਰਦਾ ਫਿਰ, ਮੈਂ ਤਾਂ ਚੱਲਿਆ, ਚੰਗਾ?
ਲੈ ਬੇਬੇ, ਆਹ ਤਾਂ ਬਾਹਲਾ ਵਧੀਆ ਕੰਮ ਬਣ ਗਿਆ, ਆਪਣੇ ਤਾਂ 50,000 ਰੁਪਇਆ ਮਿਲ ਗਿਆ, ਆਪਾਂ ਤਾਂ ਨਵੇਂ ਨਵੇਂ ਸੂਟ ਲਿਆਵਾਂਗੀਆਂ।
ਉਹ ਮਾਤਾ, ਮੈਂ ਆਹ ਤੁਹਾਡਾ ਡੱਬਾ ਭੁੱਲ ਗਿਆ, ਆਪਾਂ ਕਾਹਲੀ ਕਾਹਲੀ 'ਚ, ਤੁਸੀਂ ਮੂੰਹ ਮਿੱਠਾ ਕਰੋ, ਮੈਂ ਤਾਂ ਉੱਥੋਂ ਮੁੜ ਕੇ ਆਇਆ। ਲੈ, ਲੈ ਡੱਬਾ ਤੁਹਾਡਾ।
ਲਿਆ ਪੁੱਤ ਲਿਆ, ਹੱਕ ਬਣਦਾ ਤੇਰਾ।
ਲੈ ਪਹਿਲਾਂ ਮੂੰਹ ਮਿੱਠਾ ਕਰ, ਲੈ, ਲੈ ਮੂੰਹ ਮਿੱਠਾ ਕਰੋ ਤੁਸੀਂ, ਮੂੰਹ ਮਿੱਠਾ ਕਰੋ। ਲੈ ਮਾਤਾ, ਬਰਫੀ ਖਾਵੇਂਗੀ?
ਹਾਂ ਪੁੱਤ, ਬਰਫੀ ਖਾਊਂਗੀ।
ਲੈ, ਲੈ, ਲੈ ਬਰਫੀ ਖਾ, ਤੇਰੇ ਤਾਂ ਐਂ ਦੰਦ ਦੁੰਦ। ਲੈ, ਲੈ ਭਾਈ, ਤੂੰ ਖਾ, ਲੈ ਮੂੰਹ ਮਿੱਠਾ ਕਰੋ, ਵਧਾਈਆਂ ਭਾਈ ਤੁਹਾਨੂੰ। ਆਹ ਡੱਬਾ ਸਾਂਭ ਲਓ ਚੰਗਾ ਮਗਰੋਂ। ਚੱਲ ਬਣ ਗਈ ਗੱਲ। ਕਿਹੜੀ ਲਾਟਰੀ? ਵਾਹ, ਚੱਲ ਸਿਉਣਾ ਸੂਣਾ ਪਾਏ ਆ ਓਏ, ਬਣ ਗਈ ਗੱਲ। ਪਾਏ ਆ ਸਿਉਣੇ ਦੇ ਆ। ਇਹਨਾਂ ਨੂੰ ਐਂ ਤਾਂ ਅਕਲ ਨਹੀਂ ਹੁੰਦੀ, ਇਹ ਮਗਰ ਵੱਧ ਲੱਗਦੀਆਂ। ਰਿੰਗ ਆ ਬੁੜੀ ਦੇ ਤਾਂ ਪੁਰਾਣੇ, ਭਾਰੀ ਹੋਣਗੇ ਭੈਣ ਨੇ ਦੇ, ਭਾਰੀ ਨੇ। ਲੈ ਆ ਵੀ ਪੱਟ ਲੈ, ਲੈ ਭਾ, ਚੱਲ ਕੋਈ ਆ ਵੀ ਨਾ ਜਾਵੇ, ਘੰਟਾ ਤਾਂ ਮੌਜ ਆ ਹੁਣ।
ਹਾਂਜੀ, ਵੀਡੀਓ ਵਿੱਚ ਤੁਸੀਂ ਦੇਖ ਹੀ ਲਿਆ ਵੀ ਵੀਡੀਓ ਵਿੱਚ ਤੁਹਾਨੂੰ ਕੀ ਸਿੱਖਿਆ ਮਿਲੀ। ਸਾਰੀਆਂ ਮੇਰੀਆਂ ਭੈਣਾਂ ਨੂੰ, ਮਾਤਾ ਨੂੰ ਬੇਨਤੀ ਆ ਵੀ ਬਾਹਰਲੇ ਬੰਦੇ ਤੇ ਕਿਸੇ ਤੇ ਵੀ ਯਕੀਨ ਨਾ ਕਰੋ, ਇਹ ਨਵਾਂ ਕੰਮ ਚੱਲ ਪਿਆ ਠੱਗੀ ਦਾ।
ਆਹ ਨਵਾਂ ਕੰਮ ਚੱਲ ਪਿਆ ਜੀ ਠੱਗੀ ਦਾ। ਪਹਿਲਾਂ ਆਨਲਾਈਨ ਠੱਗੀਆਂ ਮੋਬਾਈਲਾਂ ਰਾਹੀਂ, OTP ਦੇ ਦਿਓ, ਉਹ ਠੱਗੀਆਂ ਵੱਜਦੀਆਂ ਹੁੰਦੀਆਂ ਸੀਗੀਆਂ। ਹੁਣ ਲੋਕ ਐਦਾਂ ਦੇ ਆ ਵੀ ਇੱਕ ਲਾਟਰੀ ਦਾ ਜਾਂ ਕਿਸੇ ਚੀਜ਼ ਦਾ ਹੋਰ ਬਹਾਨਾ, ਤੁਹਾਨੂੰ ਟਰੈਕਟਰ ਨਿਕਲਿਆ, ਤੁਹਾਨੂੰ ਗੱਡੀ ਨਿਕਲੀ, ਤੁਹਾਨੂੰ ਬੁਲਟ ਮੋਟਰਸਾਈਕਲ ਨਿਕਲਿਆ। ਲੋਕ ਘਰਾਂ ਦੇ ਵਿੱਚ।